ਸੋ ਸੰਗਤ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਅਸਥਾਨ ਤੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਹਰ ਰੋਜ਼ ਤੁਹਾਡੇ ਲਈ ਇੱਕ ਨਵੀਂ ਵੀਡੀਓ ਇੱਕ ਨਵੇਂ ਸਥਾਨ ਤੋਂ ਲੈ ਕੇ ਆਉਂਦੇ ਹਾਂ ਤੇ ਉਸੇ ਲੜੀ ਦੇ ਵਿੱਚ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ। ਬਹੁਤ ਹੀ ਸੁੰਦਰ ਇਮਾਰਤ, ਬਹੁਤ ਹੀ ਸੋਹਣਾ ਦਿਨ ਚੜ੍ਹਿਆ, ਗੁਰੂ ਮਹਾਰਾਜ ਦੀ ਮਿਹਰ ਹੋਈ ਹੈ। ਇਸ ਅਸਥਾਨ ਤੇ ਸਾਹਿਬ ਕਮਾਲ ਸਾਹਿਬ ਸ੍ਰੀ Guru Gobind Singh Ji ਮਹਾਰਾਜ ਤਕਰੀਬਨ 4 ਵਾਰ ਆਏ ਹਨ ਇਸ ਅਸਥਾਨ ਤੇ। ਪਹਿਲੀ ਵਾਰ ਤਾਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜਦੋਂ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਦੇ ਵਿੱਚ 1688 ਦੇ ਵਿੱਚ ਇਸ ਅਸਥਾਨ ਤੇ ਆਏ। ਉਸ ਤੋਂ ਬਾਅਦ ਦੇ ਵਿੱਚ 1694 ਦੇ ਵਿੱਚ ਕੋਟਲਾ ਨਹੀਂ ਖਾਨ, ਜੋ ਕਿ ਇਸ ਭੱਠੇ ਦੇ ਮਾਲਕ ਸੀ ਤੇ ਉਹਨਾਂ ਦਾ ਬੇਟਾ ਸੀ ਆਲਮ ਸ਼ਾਹ, ਉਹਨਾਂ ਦੀ ਮੰਗਣੀ ਦੇ ਵਿੱਚ। ਅਤੇ ਤੀਸਰੀ ਵਾਰ ਗੁਰੂ ਮਹਾਰਾਜ ਕੁਰੂਕਸ਼ੇਤਰ ਤੋਂ ਵਾਪਸ ਆਉਂਦੇ ਹੋਏ ਇੱਥੇ ਆਏ ਤੇ ਚੌਥੀ ਵਾਰ ਸਨ 1704 ਦੇ ਵਿੱਚ ਜਿਸ ਵਕਤ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਗੁਰੂ ਮਹਾਰਾਜ ਜੀ ਦੇ ਉੱਪਰ ਜਦੋਂ ਹਮਲਾ ਕੀਤਾ ਤਾਂ ਉਸ ਵਕਤ ਇੱਥੇ ਜਾਂਦੇ ਵਕਤ ਗੁਰੂ ਮਹਾਰਾਜ ਰੁਕੇ ਹਨ। ਬਹੁਤ ਹੀ ਸੋਹਣਾ ਦ੍ਰਿਸ਼ ਹੈ ਸੰਗਤ ਜੀ, ਇੱਥੇ ਬਹੁਤ ਹੀ ਮਨ ਲੱਗਦਾ, ਦਿਲ ਨੂੰ ਬਹੁਤ ਖਿੱਚ ਪੈਂਦੀ ਸੀ ਕਾਫੀ ਦਿਨਾਂ ਦੀ ਵੀ ਇਸ ਸਥਾਨ ਤੇ ਗੁਰੂ ਮਹਾਰਾਜ ਜੀ ਦੇ ਜਾ ਕੇ ਆਵਾਂ ਤੇ ਅਖੀਰ ਅੱਜ ਗੁਰੂ ਮਹਾਰਾਜ ਜੀ ਦੀ ਮਿਹਰ ਹੋਈ ਹੈ ਤੇ ਇੱਥੇ ਆਏ ਹਾਂ। ਬਹੁਤ ਹੀ ਸੋਹਣੇ ਬੂਟੇ ਲੱਗੇ ਹੋਏ ਹਨ, ਬਹੁਤ ਗਮਲੇ, ਬਹੁਤ ਸੋਹਣੀਆਂ ਬਗੀਚੀਆਂ, ਬੜਾ ਮਨਮੋਹਕ ਦ੍ਰਿਸ਼ ਹੈ ਜੀ। ਤੇ ਆਓ ਸੰਗਤ ਜੀ, ਅੰਦਰ ਚੱਲਦੇ ਹਾਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਕਰੋ। ਵਾਹਿਗੁਰੂ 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 ਵਾਹਿਗੁਰੂ। ਬਹੁਤ ਸੋਹਣਾ ਇਮਾਰਤ ਬਣੀ ਹੋਈ ਹੈ ਜੀ ਤੇ ਬਾਬਾ ਜੀ ਬੈਠੇ ਨੇ ਕਾਰ ਸੇਵਾ ਵਾਲੇ। ਬਹੁਤ ਵੱਡੀ ਸੇਵਾ ਜੀ, ਬਹੁਤ ਵੱਡੀ ਸੇਵਾ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ ਤਰਫ ਤੋਂ ਇਹ ਜੋ ਹਰ ਸਥਾਨ ਤੇ ਨਿਭਾਈ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਤਸਵੀਰ ਆ ਜੀ ਸਾਹਮਣੇ ਬਾਬਾ ਜੀ ਦੀ ਤੇ ਬਾਬਾ ਜਿਉਣ ਸਿੰਘ ਜੀ ਪਿੰਡ ਬੁੱਢਾਪੁਰਾ, ਜਿਨ੍ਹਾਂ ਨੇ ਸਭ ਤੋਂ ਪਹਿਲੀ ਵਾਰ ਇਹ ਅਸਥਾਨ ਜਦੋਂ ਪ੍ਰਗਟ ਕੀਤਾ ਜੀ, ਇਹ ਉਹਨਾਂ ਦੀ ਮਤਲਬ ਤਸਵੀਰ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਇਹੀ ਉਹ ਅਸਥਾਨ ਜਿੱਥੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨੀਲੇ ਘੋੜੇ ਨੇ ਖੁਰ ਲੱਗਣ ਦੇ ਨਾਲ ਹੀ ਇਸ ਭੱਠੇ ਨੂੰ ਬਿਲਕੁਲ ਹੀ ਠੰਡਾ ਕਰ ਦਿੱਤਾ ਸੀ। ਇੱਥੇ ਲਿਖਿਆ ਵੀ ਹੈ ਤੇ ਇੱਥੇ ਨੀਲੇ ਘੋੜੇ ਦੇ ਪੌੜਾਂ ਦੇ ਨਿਸ਼ਾਨ ਹੇਠਾਂ ਹਨ। ਜੋ ਉਹ ਨੀਚੇ ਸਥਾਨ ਦੇਖ ਰਹੇ ਸੰਗਤ ਜੀ, ਉਸ ਦੇ ਉੱਪਰ ਨਾ ਘੋੜੇ ਦੇ ਮਤਲਬ ਖੁਰਾਂ ਦੇ ਨਿਸ਼ਾਨ ਬਣੇ ਹੋਏ ਨੇ ਛੋਟੇ ਛੋਟੇ।
ਸੰਗਤ ਜੀ, ਇਹ ਗੱਲ ਇਸ ਤਰ੍ਹਾਂ ਹੈ ਕਿ ਜਿਸ ਵਕਤ ਸਾਹਿਬੇ ਕਮਾਲ ਪਹਿਲੀ ਵਾਰ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਦੇ ਵਿੱਚ 1688 ਦੇ ਵਿੱਚ ਇੱਥੇ ਪਹੁੰਚੇ ਤਾਂ ਉਹਨਾਂ ਨੇ ਇੱਥੇ ਰੁਕਣ ਦਾ ਮਨ ਬਣਾਇਆ। ਤਾਂ ਇੱਥੇ ਹੀ ਜੋ ਪਾਸ ਭੱਠੇ ਦੇ ਵਿੱਚ ਜੋ ਮਜ਼ਦੂਰ ਕੰਮ ਕਰ ਰਹੇ ਸੀ ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਇੱਥੇ ਠਹਿਰਨ ਦੇ ਬਾਰੇ ਪੁੱਛਿਆ ਤਾਂ ਭੱਠੇ ਦੇ ਜੋ ਮਜ਼ਦੂਰ ਸੀ ਉਹਨਾਂ ਨੇ ਬੜੇ ਹੀ ਮਜ਼ਾਕੀਆ ਅੰਦਾਜ਼ ਦੇ ਵਿੱਚ ਗੁਰੂ ਮਹਾਰਾਜ ਜੀ ਨੂੰ ਭੱਠੇ ਦੀ ਤਰਫ ਇਸ਼ਾਰਾ ਕਰ ਦਿੱਤਾ। ਗੁਰੂ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ, ਗੁਰੂ ਮਹਾਰਾਜ ਲੋਕਾਂ ਦੇ ਮਨਾਂ ਦੀਆਂ ਜਾਣਨ ਵਾਲੇ, ਤਾਂ ਗੁਰੂ ਮਹਾਰਾਜ ਜੀ ਨੇ ਆਪਣੇ ਘੋੜੇ ਦੇ ਉੱਪਰ ਬੈਠਦੇ ਹੀ ਉਸ ਭੱਠੇ ਦੀ ਤਰਫ ਚੱਲਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਭੱਠੇ ਦੇ ਤਰਫ ਅੱਗ ਦੀ ਤਰ੍ਹਾਂ, ਲਾਵੇ ਦੀ ਤਰ੍ਹਾਂ ਬਲ ਰਹੇ ਭੱਠੇ ਨੂੰ ਜਾ ਕੇ ਜਦੋਂ ਗੁਰੂ ਮਹਾਰਾਜ ਜੀ ਦੇ ਘੋੜੇ ਦਾ ਪੈਰ ਖੁਰ ਲੱਗਿਆ ਤਾਂ ਭੱਠਾ ਬਿਲਕੁਲ ਹੀ ਠੰਡਾ ਹੋ ਗਿਆ। ਤਾਂ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਦੇ ਵਿੱਚ ਮਜ਼ਦੂਰਾਂ ਨੂੰ ਕਾਫੀ ਹੈਰਾਨੀ ਹੋਈ ਤਾਂ ਉਹ ਭੱਜ ਕੇ ਆਪਣੇ ਕੋਟਲਾ ਨਿਹੰਗ ਖਾਨ, ਜੋ ਕਿ ਇਸ ਭੱਠੇ ਦਾ ਮਾਲਕ ਸੀ, ਉਸ ਨੂੰ ਇੱਥੇ ਲਿਆਏ। ਤਾਂ ਕੋਟਲਾ ਨਿਹੰਗ ਖਾਨ ਜੀ ਨੇ ਗੁਰੂ ਮਹਾਰਾਜ ਜੀ ਕੋਲੋਂ ਆਪਣੀ ਮਾਫੀ ਭੁੱਲ ਬਖਸ਼ਾਈ ਤੇ ਗੁਰੂ ਮਹਾਰਾਜ ਜੀ ਨੂੰ ਆਪਣੇ ਨਾਲ ਕੋਠੀ ਵਿੱਚ ਲੈ ਗਏ ਤੇ ਜਾ ਕੇ ਸੇਵਾ ਕੀਤੀ। ਤੇ ਗੁਰੂ ਮਹਾਰਾਜ ਇਸ ਸਥਾਨ ਤੇ, ਇਸ ਤੋਂ ਥੋੜ੍ਹਾ ਹੀ ਨਾਲ ਇੱਕ ਪਿੰਡ ਪੈਂਦਾ ਕੋਟਲਾ ਨਿਹੰਗ ਖਾਨ, ਜਿੱਥੇ ਭਾਈ ਬਾਬਾ ਬਚਿੱਤਰ ਸਿੰਘ ਜੀ ਦਾ ਗੁਰਦੁਆਰਾ ਹੈ, ਉੱਥੇ ਹੀ ਹਵੇਲੀ ਹੁੰਦੀ ਸੀ ਭਾਈ ਕੋਟਲਾ ਨਿਹੰਗ ਖਾਨ ਜੀ ਦੀ। ਉਸ ਹਵੇਲੀ ਦੇ ਵਿੱਚ ਪਹਿਲੀ ਵਾਰ ਗੁਰੂ ਮਹਾਰਾਜ ਇੱਥੇ ਰੁਕੇ ਨੇ ਤੇ ਦੂਸਰੀ ਵਾਰ ਇੱਥੇ ਉਸ ਤੋਂ ਬਾਅਦ ਦੇ ਵਿੱਚ ਫਿਰ ਗੁਰੂ ਮਹਾਰਾਜ ਜੀ ਦਾ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਵੀ ਇੱਥੇ ਆਣਾ ਜਾਣਾ ਲੱਗਿਆ ਰਿਹਾ, ਜਿੱਦਾਂ ਕਿ 1694 ਦੇ ਵਿੱਚ ਕੋਟਲਾ ਨਿਹੰਗ ਖਾਨ ਦੇ ਜੋ ਲੜਕਾ ਸੀ ਆਲਮ ਖਾਨ, ਉਸ ਦੀ ਮੰਗਣੀ ਦੇ ਵਿੱਚ, ਫਿਰ ਤੀਸਰੀ ਵਾਰ 1702 ਦੇ ਵਿੱਚ ਕੁਰੂਕਸ਼ੇਤਰ ਤੋਂ ਜਦੋਂ ਗੁਰੂ ਮਹਾਰਾਜ ਵਾਪਸ ਆ ਰਹੇ ਨੇ ਤੇ 1704 ਦੇ ਵਿੱਚ ਜਿਸ ਵਕਤ ਮੁਗਲਾਂ ਨੇ, ਪਾਪੀਆਂ ਨੇ ਤੇ ਪਹਾੜੀ ਰਾਜਿਆਂ ਨੇ ਜਦੋਂ ਗੁਰੂ ਮਹਾਰਾਜ ਜੀ ਦੇ ਨਾਲ ਧੋਖੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਤਾਂ ਗੁਰੂ ਮਹਾਰਾਜ ਉਦੋਂ ਇੱਥੇ ਜਾਂਦੇ ਹੋਏ ਰੁਕੇ ਹਨ। ਬੜਾ ਸੋਹਣਾ ਮੌਸਮ ਹੈ ਜੀ, ਬਹੁਤ ਵਧੀਆ ਬੂਟੇ ਲੱਗੇ ਨੇ, ਖਜੂਰਾਂ ਦੇ ਤਾਂ ਦਰਖਤ ਲੱਗੇ ਹੋਏ ਨੇ, ਮੌਸਮ ਵੀ ਬਿਲਕੁਲ ਠੰਡਾ ਹੈ ਤੇ ਦਰਬਾਰ ਸਾਹਿਬ ਉੱਪਰ ਬਣਿਆ ਹੋਇਆ ਹੈ। ਚਲੋ ਦਰਬਾਰ ਸਾਹਿਬ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਟੇਕਣਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਸੀਂ ਇਜਾਜ਼ਤ ਪਹਿਲਾਂ ਲੈ ਲਈ ਹੈ ਜੀ ਅੰਦਰੋਂ ਸਿੰਘ ਸਾਹਿਬ ਦੀ ਜਦੋਂ ਤੇ ਵੀ ਅਸੀਂ ਵੀ ਮਤਲਬ ਅੰਦਰ ਵੀਡੀਓ ਬਣਾਉਣੀ ਆ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਹਾਂ ਤੁਸੀਂ ਬਣਾ ਸਕਦੇ ਹੋ, ਤੇ ਆਗਿਆ ਲੈਣੀ ਪਹਿਲਾਂ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਅੱਜ ਕੱਲ੍ਹ ਨਾ ਲੋਕਾਂ ਦਾ ਕੀ ਚੱਲਦਾ ਵੀ ਜਾਂਦੇ ਨੇ ਵੀਡੀਓ ਬਣਾਉਂਦੇ ਨੇ ਤੇ ਉਹਦੇ ਉੱਪਰ ਆਹ ਦੁਨਿਆਵੀ ਗਾਣੇ ਲਗਾ ਕੇ ਨਾ ਬਸ। ਤੇ ਸੰਗਤ ਜੀ ਨੂੰ ਬੇਨਤੀ ਹੈ ਜੀ, ਸੰਗਤ ਜੀ ਗੁਰੂ ਘਰ ਦੀ ਮਰਿਆਦਾ ਨੂੰ ਸਮਝਿਆ ਕਰੋ, ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਦੇਖੋ ਰੀਲਾਂ ਤੁਹਾਡੀਆਂ ਬਣਾਉਣ ਦੇ ਲਈ ਹੋਰ ਬਥੇਰੀ ਜਗ੍ਹਾ, ਇਹ ਗੁਰੂ ਘਰ ਨੇ, ਇੱਥੇ ਆ ਕੇ ਤੁਸੀਂ ਆਓ, ਗੁਰੂ ਨਾਮ ਲਓ, ਆਪਣਾ ਸਿਮਰਨ ਕਰੋ, ਬਾਹਰ ਜਾ ਕੇ ਜਿੱਦਾਂ ਮਰਜ਼ੀ ਵੀਡੀਓ ਬਣਾਓ। ਇਸੇ ਲਈ ਪਹਿਲਾਂ ਸਾਨੂੰ ਮਤਲਬ ਅਸੀਂ ਸਿੰਘ ਸਾਹਿਬ ਜੀ ਨੂੰ ਇਹ ਇਜਾਜ਼ਤ ਲੈਣੀ ਜ਼ਰੂਰੀ ਸਮਝੀ ਵੀ ਅਸੀਂ ਇਜਾਜ਼ਤ ਲਈਏ ਪਹਿਲਾਂ, ਤੇ ਸਿੰਘ ਸਾਹਿਬ ਜੀ ਨੇ ਸਾਨੂੰ ਇਜਾਜ਼ਤ ਦਿੱਤੀ ਵੀ ਹੈ ਵੀਡੀਓ ਬਣਾਉਣ ਦੇ ਲਈ, ਬੜਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਜੀ ਅੰਦਰੋਂ ਦਰਬਾਰ ਸਾਹਿਬ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਅੰਦਰ ਨਿੱਕੇ ਨਿੱਕੇ ਕੰਚ ਦੇ ਛੋਟੇ ਛੋਟੇ ਟੁਕੜਿਆਂ ਦੇ ਨਾਲ ਅੰਦਰ ਕਾਫੀ ਵਧੀਆ ਸਜਾਵਟ ਕੀਤੀ ਗਈ ਹੈ ਤੇ ਗੁਰਬਾਣੀ ਦੀਆਂ ਤੁਕਾਂ ਵੀ ਅੰਦਰ ਲਿਖੀਆਂ ਹੋਈਆਂ ਹਨ।
ਬੜੀ ਭਾਗਾਂ ਭਰੀ ਧਰਤੀ ਹੋ ਜਾਂਦੀ ਹੈ ਜੀ, ਜਿੱਥੇ ਖੁਦ ਪਰਮਾਤਮਾ ਹੀ ਆ ਕੇ ਜਿੱਥੇ ਬਿਰਾਜੇ ਹੋਣ। ਵਾਹਿਗੁਰੂ ਵਾਹਿਗੁਰੂ। ਅਸਥਾਨ ਇਹ ਹੈ ਜੀ ਕਟਾਰ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਟਾਰ ਹੈ ਜੀ। ਤੇ ਗੁਰੂ ਮਹਾਰਾਜ ਦੀ ਮਤਲਬ ਕਟਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਨੀਚੇ ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵਾਹ ਜੀ, ਧੰਨ ਹੋ ਗਏ ਜੀ ਭਾਗ, ਧੰਨ ਭਾਗ ਸਾਡੇ ਜੋ ਅਸੀਂ ਇੱਥੇ ਇਹਨਾਂ ਦੇ ਦਰਸ਼ਨ ਕਰਨ ਦਾ ਸਾਨੂੰ ਪਰਮਾਤਮਾ ਜੀ ਨੇ ਮੌਕਾ ਦਿੱਤਾ ਜਾਂ ਸਾਨੂੰ ਇੱਥੇ ਬੁਲਾਇਆ। ਦੇਖੋ ਜੀ, ਆਪਣੀ ਮਰਜ਼ੀ ਨਾਲ ਤਾਂ ਇੱਥੇ ਕੋਈ ਵੀ ਨਹੀਂ ਆ ਸਕਦਾ, ਗੁਰੂ ਮਹਾਰਾਜ ਦੀ ਮਿਹਰ ਹੋਊਗੀ ਫੇਰ ਹੀ ਇਨਸਾਨ ਆਉਂਦਾ। ਲੰਗਰ ਹਾਲ, ਲੰਗਰ ਹਾਲ ਪਿੱਛੇ ਆ ਜੀ, ਪਿੱਛੇ ਚੱਲ ਕੇ ਦਰਬਾਰ ਸਾਹਿਬ ਦੇ ਪਿੱਛੇ ਬਿਲਕੁਲ ਰੇਲਵੇ ਲਾਈਨ ਦੇ ਨਾਲ ਨਾਲ ਹੀ ਉਹਦੇ ਰੇਲਵੇ ਲਾਈਨ ਗੁਜ਼ਰਦੀ ਆ। ਬਹੁਤ ਸੋਹਣੀ ਇਮਾਰਤ, ਬਹੁਤ ਸੋਹਣਾ ਜੀ ਗੁੰਬਦ ਸਾਹਿਬ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਸ ਨੂੰ ਜੋ ਰੌਣਕ ਨੇ ਇਹ ਬੂਟੇ ਉਸ ਤੋਂ ਜ਼ਿਆਦਾ ਰੌਣਕ ਲਗਾ ਰਹੇ ਨੇ। ਕਾਫੀ ਇੱਥੇ ਫੁੱਲਵਾੜੀ ਬਹੁਤ ਕੀਤੀ ਹੋਈ ਆ ਜੀ। ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗਾ। ਤੇ ਅੱਗੇ ਨਾ ਇੱਕ ਛੋਟਾ ਜਿਹਾ ਪਾਰਕ ਵੀ ਬਣਿਆ ਹੋਇਆ, ਜਿੱਥੇ ਘੜਿਆਂ ਦੇ ਬਣਾ ਕੇ ਨਾ ਗਮਲੇ, ਉਹਨਾਂ ਵਿੱਚ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਉਹਦੇ ਵਿੱਚ ਫੁੱਲ ਬੂਟੇ ਲਗਾਏ ਗਏ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਜੋ ਤੁਸੀਂ ਇਹ ਦਰਖਤ ਦੇਖ ਰਹੇ ਹੋ ਨਾ, ਇੱਕ ਸਵੇਰ ਦੇ ਵਕਤ ਇੱਕ ਸ਼ਾਮ ਦੇ ਵਕਤ, ਇਹਦੇ ਵਿੱਚ ਨਾ ਹਜ਼ਾਰਾਂ ਹੀ ਪੰਛੀ ਆ ਕੇ ਰੁਕਦੇ ਨੇ, ਹਜ਼ਾਰਾਂ ਹੀ ਪੰਛੀ ਇੱਥੇ ਆ ਕੇ ਲੁਕਦੇ ਨੇ। ਬੜੀ ਇੱਥੇ ਸ਼ਾਮ ਨੂੰ ਚੈਂ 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 ਚੈਂ, ਬਹੁਤ ਮਤਲਬ ਬਹੁਤ ਮਨ ਨੂੰ ਸਕੂਨ ਦਿੰਦੀ ਆ। ਵਾਹਿਗੁਰੂ। ਸੰਗਤ ਜੀ, ਇਹ ਹੈ ਮਤਲਬ ਉਹ ਜੋ ਤੁਹਾਨੂੰ ਪਹਿਲਾਂ ਮੈਂ ਦੱਸ ਰਿਹਾ ਸੀ ਵੀ ਇੱਥੇ ਬਗੀਚੀ ਬਹੁਤ ਸੋਹਣੀ ਬਣੀ ਹੋਈ ਆ, ਬਹੁਤ ਹੀ ਜ਼ਿਆਦਾ। ਮਤਲਬ ਅੰਦਰ ਨਾ ਘੜਿਆਂ ਨੂੰ ਇਦਾਂ ਸਜਾ ਕੇ ਇਦਾਂ ਰੰਗ ਕੀਤਾ ਹੋਇਆ, ਭਾਂਤ ਭਾਂਤ ਦੇ ਬੂਟੇ ਇੱਥੇ ਲੱਗੇ ਹੋਏ ਹਨ। ਬਹੁਤ ਸੇਵਾ ਸੰਭਾਲ। ਮੈਂ ਤਕਰੀਬਨ ਮਤਲਬ ਇੱਥੇ ਪਹਿਲੀ ਵਾਰੀ ਦੇਖਿਆ ਵੀ ਇਹੋ ਜਿਹੀ ਇੰਨੀ ਸੋਹਣੀ ਫੁਲਵਾੜੀ ਅੰਦਰ ਬਣੀ ਹੋਵੇ, ਕੋਈ ਬਗੀਚੀ ਬਣੀ ਹੋਵੇ। ਬਹੁਤ ਸੋਹਣੀ ਹੈ ਜੀ, ਬਹੁਤ ਮਨ ਲੱਗ ਰਿਹਾ ਇੱਥੇ ਬੈਠ ਕੇ। ਤੁਸੀਂ ਵੀ ਆਓ ਸੰਗਤ ਜੀ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਗੁਰੂ ਮਹਾਰਾਜ ਜੀ ਦੇ। ਬਹੁਤ ਆਨੰਦ ਆ ਰਿਹਾ ਜੀ। ਵਾਹਿਗੁਰੂ। ਤੇ ਸੰਗਤ ਜੀ, ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।